ਵੀ ਲਿਖਿਆ ਜੀ ਆਇਆਂ ਨੂੰ ਥਾਣਾ Sultanpur Lodhi. ਤੁਸੀਂ ਇਹ ਵੀ ਸੋਚਦੇ ਹੋਵੋਗੇ ਵੀ ਇਹ ਥਾਣੇ ਦੀ ਵੀਡੀਓ ਕਿਉਂ ਪਾਉਣ ਲੱਗੇ ਆ। ਲੱਕੜ ਦੀ ਮੋਟਾਈ ਦੇਖੋ, ਚਾਰ ਤੇ ਇੱਕ ਪੰਜ ਉਂਗਲਾਂ, ਪੰਜ ਉਂਗਲਾਂ ਜੋੜ ਕੇ ਉਹਦੇ ਨਾਲੋਂ ਵੀ ਜ਼ਿਆਦਾ ਚੌੜੀ ਮੰਨ ਲਓ ਲੱਕੜ ਆ ਜਿਹਦਾ ਬਣਿਆ ਹੋਇਆ। ਨਿੱਕਾ ਜਿਹਾ ਤਖਤਾ ਗੇਟ ਦੇ ਵਿੱਚ ਹੁੰਦਾ ਹੋਊਗਾ। ਸਾਰਾ ਹੀ ਜੋ ਕੰਮ ਚੱਲ ਰਿਹਾ ਵਾ, ਇਹਨੂੰ ਰੈਨੋਵੇਟ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਆਏ ਹਾਂ Sultanpur Lodhi. ਤੁਸੀਂ ਪਿੱਛੇ ਦੇਖ ਸਕਦੇ ਆ ਵੀ ਲਿਖਿਆ ਜੀ ਆਇਆਂ ਨੂੰ ਥਾਣਾ Sultanpur Lodhi. ਤੁਸੀਂ ਇਹ ਵੀ ਸੋਚਦੇ ਹੋਵੋਗੇ ਵੀ ਇਹ ਥਾਣੇ ਦੀ ਵੀਡੀਓ ਕਿਉਂ ਪਾਉਣ ਲੱਗੇ ਆ। ਇਹ ਅਸਲ ਦੇ ਵਿੱਚ ਜਿਹੜੇ ਕਿਲ੍ਹੇ ਦੇ ਵਿੱਚ ਥਾਣਾ ਬਣਿਆ, ਉਸ ਕਿਲ੍ਹੇ ਦਾ ਇਤਿਹਾਸ ਗੁਰੂ ਨਾਨਕ ਸਾਹਿਬ ਨਾਲ ਜੁੜਦਾ। ਸੋ ਆਪਾਂ ਉਸ ਬਾਰੇ ਜਾਣਦੇ ਹਾਂ ਵੀ ਇੱਥੋਂ ਦਾ ਕੀ ਇਤਿਹਾਸ ਆ, ਕਿਹਦਾ ਇਹ ਕਿਲ੍ਹਾ, ਸਾਰਾ ਕੁਝ ਹੀ ਤੁਹਾਨੂੰ ਤੁਹਾਡੇ ਨਾਲ ਇਹ ਇਤਿਹਾਸ ਸਾਂਝਾ ਕਰਾਂਗੇ। ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਨਾਲ ਦੀ ਨਾਲ ਸਾਰਾ ਇਤਿਹਾਸ ਸੁਣਦੇ ਹਾਂ, ਨਾਲ ਦੀ ਨਾਲ ਅੰਦਰ ਦੇਖਦੇ ਹਾਂ। ਆਹ ਦੇਖੋ ਕਿੱਡੇ ਨਰੋਏ ਤੇ ਕਿੱਡੇ ਵੱਡੇ ਗੇਟ ਆ। ਪੁਰਾਣੇ ਜਿਵੇਂ ਕਿਲ੍ਹੇ ਹੁੰਦੇ ਸੀਗੇ, ਉਹਦੇ ਵਿੱਚ ਆਹ ਜਿਵੇਂ ਦਰਵਾਜ਼ਾ ਦੇਖੋ ਤੇ ਲੱਕੜ ਦੇਖੋ ਕਿੰਨੀ ਮੋਟੀ ਆ ਜਿਹਦਾ ਬਣਿਆ ਹੋਇਆ ਇਹ। ਲੱਕੜ ਦੀ ਮੋਟਾਈ ਦੇਖੋ, ਚਾਰ ਤੇ ਇੱਕ ਪੰਜ ਉਂਗਲਾਂ, ਪੰਜ ਉਂਗਲਾਂ ਜੋੜ ਕੇ ਉਹਦੇ ਨਾਲੋਂ ਵੀ ਜ਼ਿਆਦਾ ਚੌੜੀ ਮੰਨ ਲਓ ਲੱਕੜ ਆ ਜਿਹਦਾ ਬਣਿਆ ਹੋਇਆ। ਨਿੱਕਾ ਜਿਹਾ ਤਖਤਾ ਗੇਟ ਦੇ ਵਿੱਚ ਹੁੰਦਾ ਹੋਊਗਾ। ਇਹ ਗੇਟ ਦੇਖੋ ਘੱਟੋ ਘੱਟ ਮੈਨੂੰ ਲੱਗਦਾ ਵੀਹ ਫੁੱਟ ਦੇ ਕਰੀਬ ਤਾਂ ਉੱਚਾ ਹੋਊਗਾ ਹੀ, ਜ਼ਿਆਦਾ ਹੋ ਸਕਦਾ, ਘੱਟ ਨਹੀਂ। ਤੇ ਕਿਲ੍ਹਿਆਂ ਦੇ ਗੇਟ ਤਕਰੀਬਨ ਹੁੰਦੇ ਹੀ ਇਹੋ ਜਿਹੇ ਸੀਗੇ। ਬਹੁਤ ਸੋਹਣਾ ਕਿਲ੍ਹਾ ਬਣਿਆ ਹੋਇਆ ਵਾ, ਛੋਟੀ ਇੱਟ ਦਾ। ਵੇਖੋ ਵਿੱਚ ਵੀ ਕਿੱਦਾਂ ਦਰਵਾਜ਼ੇ, ਨਿੱਕੇ ਨਿੱਕੇ ਕਮਰੇ ਬਣੇ ਹੋਏ ਆ।
ਕਿਲ੍ਹੇ ਦਾ ਇਹ ਦਰਵਾਜ਼ਾ ਉਸ ਸਮੇਂ ਬਹੁਤ ਸੋਹਣਾ ਤੇ ਸ਼ਾਨਦਾਰ ਬਣਾਇਆ ਗਿਆ ਸੀ। ਬੜਾ ਖੁੱਲ੍ਹਾ ਡੁੱਲ੍ਹਾ ਤੇ ਉੱਚਾ ਬਣਿਆ ਹੋਇਆ ਹੈ ਦਰਵਾਜ਼ਾ। ਤੇ ਕਿਲ੍ਹੇ ਦੇ ਵਿੱਚ Punjab ਪੁਲਿਸ ਦਾ ਥਾਣਾ ਇਸ ਸਮੇਂ ਬਣਿਆ ਹੋਇਆ। ਇੱਥੇ ਬਹੁਤ ਹੀ ਜ਼ਿਆਦਾ ਪੰਛੀ ਆਉਂਦੇ ਆ ਕਿਉਂਕਿ ਦਰਖਤ ਬਹੁਤ ਜ਼ਿਆਦਾ ਵਾ ਕਿਲ੍ਹੇ ਦੇ ਵਿੱਚ। ਹੁਣ ਇਸ ਸਮੇਂ ਬਹੁਤ ਜ਼ਿਆਦਾ ਪੰਛੀਆਂ ਦੀਆਂ ਆਵਾਜ਼ਾਂ ਆ ਵੀ ਰਹੀਆਂ। ਤੇ ਇਹ ਤੋਂ ਅੱਗੇ ਜਦੋਂ ਆਪਾਂ ਆਏ ਹਾਂ ਤਾਂ ਸਾਹਮਣੇ ਜਿਹੜਾ ਖੱਬੇ ਹੱਥ ਆਪਾਂ ਨੂੰ ਬਰਾਂਡਾ ਜਿਹਾ ਦਿਸਦਾ, ਇਹਨੂੰ ਰੈਨੋਵੇਟ ਕੀਤਾ ਜਾ ਰਿਹਾ ਕਿਉਂਕਿ ਇਹਦੀ ਪਿਛਲੇ ਸਮੇਂ ਦੇ ਵਿੱਚ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਸੀ, ਛੱਤਾਂ ਵਗੈਰਾ ਵੀ ਡਿੱਗ ਪਈਆਂ ਸੀ। ਤੇ ਇਹ ਤੋਂ ਜਦੋਂ ਬਰਾਂਡੇ ਤੋਂ ਆਪਾਂ ਸੱਜੇ ਹੱਥ ਨੂੰ ਝਾਤ ਮਾਰਦੇ ਹਾਂ ਤਾਂ ਉਹ ਸਾਹਮਣੇ ਆਪਾਂ ਨੂੰ ਜੋ ਹਰੀ ਜੋ ਕਲੀ ਹੋਈ ਵੀ ਆ ਜਾਂ ਰੰਗ ਕੀਤਾ ਗਿਆ, ਉਹ ਆਪਾਂ ਨੂੰ ਬਿਲਡਿੰਗ ਦਿਸ ਰਹੀ ਆ।
ਇਹ ਮਸੀਤ ਆ ਜਿਹਦਾ ਇਤਿਹਾਸ ਗੁਰੂ ਨਾਨਕ ਦੇਵ ਸਾਹਿਬ ਜੀ ਨਾਲ ਜੁੜਦਾ ਵਾ। ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਨਵਾਬ ਦੌਲਤ ਖਾਂ ਦੀ ਜੋ ਮੋਦੀ ਖਾਨਾ ਸੰਭਾਲਣ ਦੀ ਨੌਕਰੀ ਛੱਡ ਕੇ ਅਖੀਰਲੀ ਵਾਰ ਜਦੋਂ ਗੁਰੂ ਸਾਹਿਬ ਜੀ ਨੇ ਆਪਣਾ ਹਿਸਾਬ ਕਿਤਾਬ ਨਵਾਬ ਨਾਲ ਕੀਤਾ ਤਾਂ ਗੁਰੂ ਸਾਹਿਬ ਜੀ ਦੇ ਸੱਤ ਸੌ ਸੱਠ ਰੁਪਏ ਨਵਾਬ ਵੱਲ ਵੱਧ ਗਏ। ਤਾਂ ਗੁਰੂ ਸਾਹਿਬ ਨੇ ਉਹ ਸੱਤ ਸੌ ਸੱਠ ਰੁਪਏ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਨਵਾਬ ਦੌਲਤ ਖਾਂ ਨੂੰ ਕਿਹਾ ਕਿ ਇਹਨਾਂ ਨੂੰ ਗਰੀਬਾਂ ਵਿੱਚ ਵੰਡ ਦਿੱਤਾ ਜਾਵੇ, ਫਕੀਰਾਂ ਨੂੰ ਲੰਗਰ ਲਗਾ ਕੇ ਛਕਾ ਦਿੱਤਾ ਜਾਵੇ। ਇਸ ਤਰ੍ਹਾਂ ਕਹਿ ਕੇ ਗੁਰੂ ਸਾਹਿਬ ਜੀ ਜੰਗਲ ਵੱਲ ਨੂੰ ਚਲੇ ਗਏ। ਗੁਰੂ ਸਾਹਿਬ ਜੀ ਦੇ ਸਹੁਰਾ ਸਾਹਿਬ ਮੂਲ ਚੰਦ ਜੀ ਜਦੋਂ ਉਹਨਾਂ ਨੂੰ ਇਸ ਗੱਲ ਬਾਰੇ ਪਤਾ ਲੱਗਾ ਤਾਂ ਉਹ ਨਵਾਬ ਦੌਲਤ ਖਾਂ ਕੋਲ ਗਏ ਤੇ ਉਹਨਾਂ ਨੇ ਨਵਾਬ ਨੂੰ ਕਿਹਾ ਕਿ ਇਹ ਜੋ ਸੱਤ ਸੌ ਸੱਠ ਰੁਪਏ ਗੁਰੂ ਨਾਨਕ ਸਾਹਿਬ ਜੀ ਦੇ ਵਧੇ ਨੇ, ਇਹਨਾਂ ਨੂੰ ਉਹਨਾਂ ਦੇ ਪੁੱਤਰ ਤੇ ਪਤਨੀ ਨੂੰ ਦੇ ਦਿੱਤੇ ਜਾਣ। ਪਰ ਨਵਾਬ ਦੌਲਤ ਖਾਂ ਨੇ ਇਸ ਬਾਰੇ ਭਾਈਆ ਜੈ ਰਾਮ ਜੀ ਤੋਂ ਪੁੱਛਿਆ ਤਾਂ ਭਾਈਆ ਜੈ ਰਾਮ ਜੀ ਨੇ ਕਹਿ ਦਿੱਤਾ ਕਿ ਗੁਰੂ ਸਾਹਿਬ ਨੂੰ ਹੀ ਪੁੱਛਿਆ ਜਾਵੇ, ਕਿਉਂਕਿ ਉਹਨਾਂ ਨੇ ਇਹਨਾਂ ਪੈਸਿਆਂ ਦਾ ਗਰੀਬਾਂ ਨੂੰ ਤੇ ਫਕੀਰਾਂ ਨੂੰ ਲੰਗਰ ਛਕਾਉਣ ਵਾਸਤੇ ਕਿਹਾ ਹੈ। ਜਦੋਂ ਨਵਾਬ ਦੌਲਤ ਖਾਨ ਨੇ ਆਪਣੇ ਕੁਝ ਆਦਮੀ ਗੁਰੂ ਸਾਹਿਬ ਜੀ ਨੂੰ ਸੱਦਣ ਵਾਸਤੇ ਭੇਜੇ ਤਾਂ ਗੁਰੂ ਸਾਹਿਬ ਨੇ ਆਉਣ ਤੋਂ ਇਨਕਾਰ ਕਰ ਦਿੱਤਾ। ਜਦੋਂ ਨਵਾਬ ਦੌਲਤ ਖਾਨ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਬਹੁਤ ਗੁੱਸੇ ਵਿੱਚ ਆ ਗਿਆ ਤੇ ਉਸ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਜੇਕਰ ਗੁਰੂ ਨਾਨਕ ਸਾਹਿਬ ਇਸ ਤਰ੍ਹਾਂ ਨਹੀਂ ਆਉਂਦੇ ਤਾਂ ਉਹਨਾਂ ਨੂੰ ਫੜ ਕੇ ਲਿਆਂਦਾ ਜਾਵੇ। ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਸਿਪਾਹੀਆਂ ਨੇ ਆ ਕੇ ਦੱਸਿਆ ਕਿ ਸਾਨੂੰ ਇਸ ਤਰ੍ਹਾਂ ਹੁਕਮ ਹੋਇਆ ਹੈ, ਤੁਸੀਂ ਸਾਡੇ ਨਾਲ ਚੱਲੋ, ਤਾਂ ਗੁਰੂ ਸਾਹਿਬ ਜੀ ਨੇ ਸਿਪਾਹੀਆਂ ਦੀ ਬੇਨਤੀ ਨੂੰ ਮੰਨ ਕੇ ਉਹਨਾਂ ਦੇ ਨਾਲ ਨਵਾਬ ਦੌਲਤ ਖਾਂ ਕੋਲ ਚਲੇ ਗਏ। ਜਦੋਂ ਗੁਰੂ ਸਾਹਿਬ ਜੀ ਨਵਾਬ ਦੌਲਤ ਖਾਂ ਕੋਲ ਆ ਕੇ ਖਲੋ ਗਏ ਤਾਂ ਨਵਾਬ ਨੇ ਦੇਖਿਆ ਕਿ ਇਹਨਾਂ ਨੇ ਸਾਨੂੰ ਸਲਾਮ ਨਹੀਂ ਕੀਤੀ, ਤਾਂ ਨਵਾਬ ਹੋਰ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਮੈਂ ਤੁਹਾਨੂੰ ਬੁਲਾਇਆ ਸੀ, ਤੁਸੀਂ ਮੇਰੇ ਹੁਕਮ ਨੂੰ ਮੰਨ ਕੇ ਪਹਿਲਾਂ ਕਿਉਂ ਨਹੀਂ ਆਏ, ਅਤੇ ਜੇ ਹੁਣ ਆਏ ਹੋ ਤਾਂ ਆ ਕੇ ਉਸ ਤਰ੍ਹਾਂ ਬੇਪਰਵਾਹ ਹੋ ਕੇ ਖਲੋ ਗਏ ਹੋ ਤੇ ਮੇਰਾ ਹੁਕਮ ਵੀ ਨਹੀਂ ਮੰਨਦੇ। ਤਾਂ ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ ਕਿ ਜਦੋਂ ਮੈਂ ਤੁਹਾਡੀ ਨੌਕਰੀ ਕਰਦਾ ਸੀ, ਤੁਹਾਡੇ ਕਹਿਣ 'ਤੇ ਇੱਥੇ ਆ ਜਾਇਆ ਕਰਦਾ ਸੀ, ਪਰ ਹੁਣ ਮੈਂ ਤੁਹਾਡੀ ਨੌਕਰੀ ਨਹੀਂ ਕਰਦਾ ਤਾਂ ਮੈਂ ਤੁਹਾਡਾ ਹੁਕਮ ਕਿਉਂ ਮੰਨਾਂ? ਮੈਂ ਸਿਰਫ ਉਸ ਪਰਮਾਤਮਾ ਦੀ ਨੌਕਰੀ ਕਰਦਾ ਹਾਂ, ਬੰਦਗੀ ਕਰਦਾ ਹਾਂ, ਤਾਂ ਮੈਂ ਸਿਰਫ ਉਹਦਾ ਹੀ ਹੁਕਮ ਮੰਨਾਂਗਾ ਜਿਸ ਨੂੰ ਸਾਰਾ ਸੰਸਾਰ ਨਿਰੰਕਾਰ ਦੇ ਰੂਪ ਵਿੱਚ ਜਾਣਦਾ ਹੈ। ਇਹ ਗੱਲ ਸੁਣ ਕੇ ਨਵਾਬ ਦਾ ਗੁੱਸਾ ਹੋਰ ਜ਼ਿਆਦਾ ਵੱਧ ਗਿਆ ਤੇ ਇਹ ਸੋਚਣ ਲੱਗਾ ਕਿ ਮੈਂ ਨਾਨਕ ਮੋਦੀ ਨੂੰ ਮੁਸਲਮਾਨੀ ਮੱਤ ਵਿੱਚ ਹੀ ਕਿਉਂ ਨਾ ਲੈ ਆਵਾਂ। ਫਿਰ ਨਵਾਬ ਨੇ ਬੜੀ ਉੱਚੀ ਆਵਾਜ਼ ਵਿੱਚ ਕਿਹਾ ਕਿ ਜੇ ਤੁਸੀਂ ਸਾਰਾ ਸੰਸਾਰ ਛੱਡ ਕੇ ਇੱਕ ਰੱਬ 'ਤੇ ਹੀ ਟੇਕ ਰੱਖੀ ਹੈ ਅਤੇ ਜੇ ਤੁਸੀਂ ਇਸ ਤਰ੍ਹਾਂ ਜਾਣਦੇ ਹੋ ਕਿ ਹਿੰਦੂ ਤੇ ਮੁਸਲਮਾਨ ਵਿੱਚ ਕੋਈ ਭੇਦ ਨਹੀਂ, ਤਾਂ ਅਸੀਂ ਵੀ ਹੱਥ ਜੋੜ ਕੇ ਖੁਦਾ ਦੀ ਹੀ ਬੰਦਗੀ ਕਰਦੇ ਹਾਂ, ਤਾਂ ਲੋਕਾਂ ਦੀ ਲੱਜਾ ਨੂੰ ਛੱਡ ਕੇ ਸਾਡੇ ਨਾਲ ਚੱਲੋ ਤੇ ਮਸੀਤ ਵਿੱਚ ਨਮਾਜ਼ ਪੜ੍ਹੋ। ਇਹ ਸਭ ਸੁਣ ਕੇ ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਤੇ ਨਵਾਬ ਦੇ ਨਾਲ ਮਸੀਤ ਵੱਲ ਨੂੰ ਤੁਰ ਪਏ।
ਮਸੀਤ ਵਿੱਚ ਜਾ ਕੇ ਨਵਾਬ ਅਤੇ ਕਾਜੀ ਨੇ ਪਾਣੀ ਲੈ ਕੇ ਮੂੰਹ ਹੱਥ ਪੈਰ ਧੋ ਕੇ ਆਪਣੇ ਤਨ ਨੂੰ ਪਵਿੱਤਰ ਕੀਤਾ ਤੇ ਦੋਵੇਂ ਪੱਛਮ ਦਿਸ਼ਾ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਨ ਲੱਗੇ। ਆਪਣੀ ਨਮਾਜ਼ ਪੂਰੀ ਕਰਕੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਖੜ੍ਹੇ ਕਿਉਂ ਰਹੇ, ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਤਾਂ ਗੁਰੂ ਜੀ ਨੇ ਮੁਖੋਂ ਕਿਹਾ ਕਿ ਅਸੀਂ ਨਮਾਜ਼ ਕਿਸ ਨਾਲ ਪੜ੍ਹਦੇ, ਤੁਹਾਡੇ ਮਨ ਵਿੱਚ ਤਾਂ ਖੁਦਾ ਦਾ ਕੋਈ ਭੈ ਹੈ ਹੀ ਨਹੀਂ। ਆਪ ਤੁਸੀਂ ਨਮਾਜ਼ ਪੜ੍ਹ ਰਹੇ ਸੀ ਤੇ ਤੁਹਾਡਾ ਮਨ ਕਾਬਲ ਕੰਧਾਰ ਘੋੜੇ ਖਰੀਦਣ ਵਿੱਚ ਲੱਗਾ ਹੋਇਆ ਸੀ। ਇਹ ਸਭ ਸੁਣ ਕੇ ਕਾਜੀ ਆਖਣ ਲੱਗਾ ਕਿ ਤੁਸੀਂ ਝੂਠ ਬੋਲਦੇ ਹੋ, ਤੁਹਾਨੂੰ ਕੋਈ ਡਰ ਭੈ ਨਹੀਂ, ਤੁਹਾਨੂੰ ਇਹ ਪਤਾ ਨਹੀਂ ਕਿ ਤੁਸੀਂ ਇਸ ਸਮੇਂ ਨਵਾਬ ਦੀ ਹਜ਼ੂਰੀ ਵਿੱਚ ਖੜ੍ਹੇ ਹੋ। ਇਹ ਸਭ ਦੇਖ ਕੇ ਨਵਾਬ ਆਖਣ ਲੱਗਾ ਕਿ ਗੁਰੂ ਨਾਨਕ ਦੇਵ ਸਾਹਿਬ ਬਿਲਕੁਲ ਠੀਕ ਕਹਿੰਦੇ ਨੇ, ਸਿਜਦੇ ਸਮੇਂ ਮੇਰਾ ਮਨ ਸੱਚਮੁੱਚ ਹੀ ਕੰਧਾਰ ਗਿਆ ਹੋਇਆ ਸੀ। ਫਿਰ ਕਾਜੀ ਨੇ ਕਿਹਾ ਕਿ ਨਵਾਬ ਜੀ, ਜੇ ਤੁਹਾਡਾ ਮਨ ਇੱਥੇ ਨਹੀਂ ਸੀ ਤੇ ਇਹਨਾਂ ਨੇ ਮੇਰੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਤਾਂ ਉਸ ਸਮੇਂ ਗੁਰੂ ਸਾਹਿਬ ਜੀ ਬੋਲੇ ਕਿ ਕਾਜੀ ਜਦ ਨਮਾਜ਼ ਪੜ੍ਹ ਰਿਹਾ ਸੀ, ਇਸ ਦਾ ਮਨ ਘਰੇ ਗਿਆ ਹੋਇਆ ਸੀ, ਇਸ ਦੀ ਘੋੜੀ ਸੂਈ ਹੋਈ ਹੈ ਤੇ ਘਰ ਦੇ ਵਿੱਚ ਇੱਕ ਡੂੰਘਾ ਟੋਆ ਹੈ। ਇਸ ਨੂੰ ਨਮਾਜ਼ ਪੜ੍ਹਦੇ ਸਮੇਂ ਇਹੀ ਸੰਸਾ ਲੱਗਾ ਰਿਹਾ ਕਿ ਘੋੜੀ ਦਾ ਵਛੇਰਾ ਕਿਤੇ ਟੋਏ ਦੇ ਵਿੱਚ ਨਾ ਡਿੱਗ ਪਵੇ, ਇਹ ਉਸ ਦੇ ਨਾਲ ਹੀ ਇਸ ਦਾ ਮਨ ਘੁੰਮਦਾ ਰਿਹਾ। ਇਹ ਸਭ ਸੁਣ ਕੇ ਕਾਜੀ ਬਹੁਤ ਸ਼ਰਮਿੰਦਾ ਹੋਇਆ ਤੇ ਸਾਰਿਆਂ ਨੂੰ ਦੱਸਣ ਲੱਗਾ ਕਿ ਗੁਰੂ ਨਾਨਕ ਦੇਵ ਸਾਹਿਬ ਜੋ ਕਹਿ ਰਹੇ ਨੇ ਬਿਲਕੁਲ ਸੱਚ ਹੈ। ਇਹ ਕੌਤਕ ਵੇਖ ਕੇ ਨਵਾਬ ਨੇ ਗੁਰੂ ਜੀ ਤੋਂ ਆਪਣੀ ਭੁੱਲ ਬਖਸ਼ਾਈ ਤੇ ਉਪਦੇਸ਼ ਲਿਆ। ਸਭ ਨੇ ਜਾਣਿਆ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਅੰਤਰਜਾਮੀ ਨੇ। ਇਹ ਉਹੀ ਮਸੀਤ ਹੈ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਜਿੱਥੇ ਇਹ ਕੌਤਕ ਵਾਪਰਿਆ ਸੀ। ਜਦੋਂ ਆਪਾਂ ਕਿਲ੍ਹੇ ਦੇ ਮੇਨ ਗੇਟ 'ਚੋਂ ਬਾਹਰ ਨਿਕਲਦੇ ਹਾਂ ਤਾਂ ਬਹੁਤ ਜ਼ਿਆਦਾ ਨਿਵਾਣ ਹੈ। ਜਿੱਥੇ ਉਹ ਨਿਵਾਣ ਖਤਮ ਹੁੰਦੀ ਹੈ, ਉੱਥੋਂ ਸੱਜੇ ਹੱਥ ਮੁੜ ਕੇ ਨਾਲ ਹੀ ਗੁਰਦੁਆਰਾ Anteryamta sahib ਬਣਿਆ ਹੋਇਆ ਹੈ, ਜੋ ਇਸ ਇਤਿਹਾਸ ਨਾਲ ਸੰਬੰਧਿਤ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਇਸ ਅਸਥਾਨ ਦੇ ਦਰਸ਼ਨ ਕਰਨ ਵਾਸਤੇ ਬਹੁਤ ਸਾਰੀਆਂ ਸੰਗਤਾਂ ਪਹੁੰਚਦੀਆਂ ਨੇ। ਜਦੋਂ ਕਦੇ ਤੁਹਾਡਾ Sultanpur Lodhi ਆਉਣ ਦਾ ਮੌਕਾ ਬਣੇ ਤਾਂ ਇਸ ਅਸਥਾਨ ਦੇ ਦਰਸ਼ਨ ਜ਼ਰੂਰ ਕਰਿਓ ਤੇ ਆਪਣੇ ਪਰਿਵਾਰ ਨੂੰ ਤੇ ਆਪਣੇ ਬੱਚਿਆਂ ਨੂੰ ਵੀ ਇਸ ਅਸਥਾਨ ਦੇ ਦਰਸ਼ਨ ਕਰਵਾਇਓ। ਉਸ ਮਸੀਤ ਦੇ ਦਰਸ਼ਨ ਵੀ ਜ਼ਰੂਰ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਕਰਾਇਓ ਜੋ ਕਿਲ੍ਹੇ ਦੇ ਵਿੱਚ ਬਣੀ ਹੋਈ ਹੈ, ਤੇ ਇਸ ਇਤਿਹਾਸ ਬਾਰੇ ਜਾਣਕਾਰੀ ਵੀ ਜ਼ਰੂਰ ਦਿਓ।
ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾਉਂਦਿਆਂ ਹੋਇਆਂ, ਗੁਰੂ ਸਾਹਿਬ ਜੀ ਦਾ ਪਵਿੱਤਰ ਇਤਿਹਾਸ ਆਪ ਜੀ ਨਾਲ ਸਾਂਝਾ ਕਰਦਿਆਂ ਹੋਇਆਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਆਪ ਜੀ ਬਖਸ਼ਣਯੋਗ ਹੋ, ਬਖਸ਼ ਲੈਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।